ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਮਾਣੂਕੇ ਗਿੱਲ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਟੋਟਲ ਤੁਹਾਡੇ ਵਾਸਤੇ ਲੈ ਕੇ ਆਏ ਚਾਰ ਨਗ, ਜਿਨ੍ਹਾਂ 'ਚੋਂ ਇੱਕ ਗੱਬਣ ਚੈੱਕ ਪਾਸ ਵੱਛੀ ਜੀ, ਦੋ ਤੋਕੜ ਗੱਬਣ ਗਾਵਾਂ ਤੇ ਇੱਕ ਸੂਇਆ ਸਵਾਇਆ ਨਾਗਾ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ। ਮੇਰੀ ਸਪੈਸ਼ਲ ਬੇਨਤੀ ਹੈ ਵੀਰੇ, ਜੇ ਕੋਈ ਗੱਬਣ ਪਸ਼ੂ ਹੁੰਦਾ ਤਾਂ ਆਪਦਾ ਡਾਕਟਰ ਸਾਹਿਬਾਨ ਨਾਲ ਲੈ ਕੇ ਆਇਆ ਕਰੋ ਤੇ ਜੇ ਕੋਈ ਸੂਇਆ ਸਵਾਇਆ ਹੁੰਦਾ ਤਾਂ ਆਪਦਾ ਚੋ ਕੇ ਲੈ ਜਾਇਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਸਰਬਜੀਤ ਸਿੰਘ ਜੀ, ਪਿੰਡ ਮਾਣੂਕੇ ਗਿੱਲ, ਤਹਿਸੀਲ ਨਿਹਾਲ ਸਿੰਘ ਵਾਲਾ।
ਮੋਬਾਈਲ ਨੰਬਰ ਜੀ।
ਅਠਾਨਵੇਂ ਇੱਕ ਬਿਆਲੀ ਛਿਆਨਵੇਂ ਛੇ ਸਤਵੰਜਾ।
ਠੀਕ ਹੈ ਜੀ, ਅੱਜ ਨਗ ਚਾਰ ਆ ਜੀ।
ਚਾਰ ਆ ਜੀ ਆਪਣੇ ਕੋਲ।
ਵੱਛੀ ਤੋਂ ਸ਼ੁਰੂ ਕਰਦੇ ਆ, ਦੰਦੋਂ ਕਿਵੇਂ ਆ ਜੀ?
ਡਾਕਟਰ ਸਾਹਿਬ, ਇਹ ਵੱਛੀ ਚਾਰ ਦੰਦ ਦਾ ਮੂੰਹੋਂ, ਸਵਾ ਤਿੰਨ ਮਹੀਨੇ ਦੀ ਇਹ ਗੱਭਣ ਚੈੱਕ ਪਾਸ ਆ।
ਮੂੰਹ ਤੋਂ ਚਾਰ ਦਾ ਚੈੱਕ ਪਾਸ ਆ ਜੀ।
ਹਾਂਜੀ, ਇਹ ਪਤਾ ਨਹੀਂ ਪੁੱਛਣਾ ਮਾਲਕਾਂ ਤੋਂ ਜੀ।
ਠੀਕ ਆ, ਕਿਹੜਾ ਸੀਮਨ ਲੱਗਿਆ ਕੋਈ ਹੈਗਾ? ਆਪਣਾ ਲਿਆਂਦਾ ਵਾ। ਠੀਕ ਹੈ ਜੀ।
ਹਾਂਜੀ, ਲਿਆਂਦਾ ਆਪਣੇ ਬਾਅਦ ਆਪਣਾ।
ਰੰਗ ਪ੍ਰਿੰਟ ਜਾਤ ਬਰੀਡ ਦੀ ਪੂਰੀ ਚੰਗੀ, ਭੱਜਦੀ ਨਹੀਂ ਤਾਂ ਤੋੜ ਕੇ ਦਿਖਾ ਦਿਓ, ਜੇ ਭੱਜਦੀ ਤਾਂ ਰਹਿਣ ਦਿਓ ਜੀ।
ਹਾਂਜੀ, ਨਹੀਂ ਤੋੜਨੇ ਕੋਈ ਨਹੀਂ, ਬੱਚੀ ਸੀਲ ਠੰਡੀ ਪੂਰੀ ਆ।
ਠੀਕ ਹੈ ਵੀਰੇ, ਝੋਲੀ ਤੁਹਾਨੂੰ ਦਿਖਾ ਦਿੰਨੇ ਆ ਜੀ। ਫੋੜ ਸ਼ੰਖ ਭੂਰਾ ਵੀ ਨਹੀਂ, ਸੋਹਣੀ ਝੋਲੀ ਆ, ਰੰਗ ਪ੍ਰਿੰਟ ਜਾਤ ਬਰੀਡ ਦੀ ਪੂਰੀ ਚੰਗੀ ਆ, ਫੇਸ ਕੁਆਲਿਟੀ ਸੋਹਣੀ ਆ, ਚੰਗਾ ਵਜਨ ਵਜੂਦ ਆ ਜੀ। ਮੋੜ ਲਿਆਈ ਵੀਰੇ, ਫੁੱਲ ਚੰਗਾ ਰੰਗ ਪ੍ਰਿੰਟ ਆ, ਜਾਤ ਦਾ ਅੰਤ ਕੋਈ ਨਹੀਂ ਜੀ। ਐਵੇਂ ਬਾਈ ਕਹਿੰਦਾ ਆਪਾਂ ਕਹਿ ਦਈਏ ਵੀਰੇ ਫਲਾਨੇ ਸੀਮਨ ਦੀ ਆ, ਉਹਦਾ ਫਾਇਦਾ ਕੋਈ ਨਹੀਂ। ਮੂੰਹ ਤੋਂ ਚਾਰ ਦੰਦ, ਸਵਾ ਤਿੰਨ ਮਹੀਨਿਆਂ ਦੀ ਜੀ, ਸਵਾ ਠੀਕ ਹੈ ਜੀ, ਠੀਕ ਹੈ ਜੀ, ਸਵਾ ਤਿੰਨ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ।
ਹਾਂਜੀ, ਇਹਨੂੰ ਇੱਕ ਤਿੰਨ ਤਿੰਨ ਮਹੀਨੇ ਪੂਰੇ, ਇੱਕ ਦਿਨ ਤਿੰਨ ਮਹੀਨੇ ਪੂਰੇ ਹੋ ਗਏ ਆ, ਦਿਨ ਉੱਤੇ ਆ ਸੱਤ ਦਿਨ।
ਸਪੈਸ਼ਲ ਬੇਨਤੀ ਆ ਡਾਕਟਰ ਸਾਹਿਬਾਨ ਨੂੰ ਨਾਲ ਲੈ ਕੇ ਆਇਓ। ਜਾਇਜ਼ ਜੀ ਡਿਮਾਂਡ ਲੈਣ ਦੇਣ ਦੀ ਵਾਲੀ ਜੀ।
ਬਰਾੜ ਸਾਹਿਬ, ਇਹਦਾ ਮੁੱਲ ਕਰਦੇ ਆ ਬਿਆਲੀ ਹਜ਼ਾਰ ਰੁਪਈਆ।
ਹੋ ਜੂ ਮਾਨਤਨ।
ਹਾਂਜੀ, ਪੂਰਾ ਫੁੱਲ ਕਰਦੇ ਆ ਮੌਕੇ।
ਠੀਕ ਹੈ ਜੀ, ਮਾਨਤਨ ਫੁੱਲ ਹੀ ਹੋ ਜੂਗਾ ਜੀ ਬਿਆਲੀ ਹਜ਼ਾਰ ਰੁਪਏ ਚੋਂ। ਬੈੜ ਬੜੀ ਚੰਗੀ ਆ, ਸਨੱਖ ਪੁਣਾ ਬਹੁਤ ਆ ਜੀ। ਅੱਗੇ ਵੀਰੇ ਦੋ ਨੰਬਰ ਨਗ, ਇਹਦਾ ਸੂਆ ਕਿੰਨਾ ਜੀ?
ਬਰਾੜ ਸਾਹਿਬ, ਤੀਜੇ ਸੂਏ ਸੂਈ ਵੀ ਆ ਇਹ, ਦੁੱਧ ਗਾਂ ਕੋਲ ਜਾਣੀ ਲਗਭਗ ਪੰਜ ਕਿਲੋ ਹੋਊਗਾ ਤੇ ਸਾਢੇ ਪੰਜ ਮਹੀਨੇ ਗੱਭਣ ਚੈੱਕ ਪਾਸ ਆ ਜੀ।
ਠੀਕ ਹੈ ਜੀ, ਪੰਜ ਕਿਲੋ ਦੁੱਧ ਤੇ ਸਾਢੇ ਪੰਜ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਜੀ।
ਵੀ ਗੱਭਣ ਚੈੱਕ ਪਾਸ ਆ ਜੀ। ਹਾਂਜੀ,
ਤੋਰ ਕੇ ਦਿਖਾ ਦਿਓ ਜੀ। ਤੀਜੇ ਸੂਏ ਵਾਸਤੇ ਗੱਭਣ ਆ ਜੀ।
ਤੀਜੇ, ਹਾਂਜੀ ਹਾਂਜੀ,
ਠੀਕ ਹੈ ਜੀ, ਤੀਜੇ ਸੂਏ ਵਾਸਤੇ ਗੱਭਣ ਆ ਜੀ, ਸਾਢੇ ਪੰਜ ਮਹੀਨਿਆਂ ਦੀ ਗੱਭਣ ਚੈੱਕ ਪਾਸ ਤੇ ਦੁੱਧ ਨੈਟ ਪੰਜ ਕਿਲੋ ਆ, ਥਣਾਂ ਦੀ ਡਨ ਆ ਜੀ।
ਜਮਾ ਡਨ ਇੱਕ ਪੂਰੇ ਓਕੇ ਜੀ।
ਠੀਕ ਹੈ ਜੀ, ਬਾਕੀ ਅੰਗ ਕ੍ਰੋਸ ਆ, ਗਰਮੀਆਂ ਦਾ ਤੋਹਫਾ ਵੀਰੇ, ਨਾਲੇ ਤਾਂ ਕਰਮ ਵਾਲੀ ਨੇ ਆਪਦਾ ਖਰਚਾ ਕੱਢੀ ਆਉਣਾ ਤੇ ਨਾਲੇ ਜਦੋਂ ਤੁਹਾਨੂੰ ਪਤਾ ਵੀਰੇ ਤਿਆਰ ਹੋਊਗੀ ਤੇ ਚਾਰ ਪੈਸੇ ਦੇਣ ਵਾਲੀ ਚੀਜ਼ ਆ। ਵਜਨ ਵਜੂਦ ਬੇਲ ਪੂਰੀ ਚੰਗੀ ਆ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ ਆ, ਥਣ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹ ਨੂੰ ਚਾਲੀ ਹਜ਼ਾਰ ਰੁਪਏ ਮੁੱਲ ਹੈ ਜੀ, ਚਾਲੀ ਹਜ਼ਾਰ ਰੁਪਏ ਮੁੱਲ।
ਕਿੰਨਾ ਜੀ? ਚਾਲੀ ਹਜ਼ਾਰ ਰੁਪਈਆ ਇਹਦਾ ਮੁੱਲ, ਚਾਲੀ ਹਜ਼ਾਰ ਰੁਪਈਆ ਜਾਇਜ਼ ਡਿਮਾਂਡ ਆ।
ਖਰਚਾ ਪਾਣੀ ਤੁਹਾਡਾ ਚੱਲੀ ਜਾਊਗਾ ਜੀ। ਅੱਗੇ ਤਿੰਨ ਨੰਬਰ ਨਗ, ਇਹਦਾ ਸੂਆ ਕਿੰਨਵਾਂ ਜੀ?
ਇਹ ਬਰਾੜ ਸਾਹਿਬ ਤੀਜੇ ਸੂਏ ਸੂਈ ਵੀ ਆ, ਦੁੱਧੋਂ ਡਰਾਈ ਆ ਇਹ, ਸੱਤ ਮਹੀਨੇ ਤੇ ਉੱਤੋਂ ਗੱਭਣਾ ਕੁਛ ਦਿਨ ਮਤਲਬ ਇਹ।
ਸੱਤਾਂ ਤੋਂ ਪਲੱਸ।
ਹਾਂਜੀ ਹਾਂਜੀ।
ਤੇ ਆਹ ਵੈਸੇ ਹੀ ਹੋਏ ਵੇ ਆ ਜੀ ਜਿਹੜੇ ਥਣਾਂ ਤੇ ਆ?
ਖਾਣਾ ਪੂਰੀ ਸਾਫ਼ ਆ, ਕੋਈ ਕਿਸ ਤਰ੍ਹਾਂ ਦੀ ਸਮੱਸਿਆ ਭੂਰਾ ਵੀ ਹੈ ਨਹੀਂ, ਮਤਲਬ ਨਾ ਕੋਈ ਐਂ ਕੋਈ ਮਤਲਬ ਐਂ ਹੈਗਾ।
ਠੀਕ ਆ, ਵੈਸੇ ਹੀ ਆ ਇਹ ਹੋਏ ਵੇ। ਇਹ ਮੈਟ ਮੂਟ ਨਾਲ ਵੀ ਥੋੜੇ ਘਣੇ ਹੋ ਜਾਂਦੇ ਹੁੰਦੇ।
ਹਾਂਜੀ, ਉਹ ਗਰਮੈਸ਼ ਨਾ ਹੋ ਜਾਂਦੀ ਆ।
ਠੀਕ ਆ ਵੀਰੇ, ਇਹ ਵੀ ਤੋਰ ਕੇ ਦਿਖਾ ਦਿਓ। ਸੱਤਾਂ ਤੋਂ ਪਲੱਸ ਗੱਭਣ, ਚੈੱਕ ਪਾਸ ਆ ਜੀ।
ਹਾਂਜੀ।
ਦੁੱਧੋਂ ਇਸ ਵਕਤ ਡਰਾਈ ਆ, ਫਾਇਦਾ ਵੀ ਵੀਰੇ ਡਰਾਈ ਦਾ ਹੋਣਾ, ਕਿਉਂਕਿ ਆਹੀ ਜਿਹੜੇ ਦੋ ਮਹੀਨੇ ਦੀ ਤਿਆਰੀ ਵਾਸਤੇ ਹੁੰਦੇ ਆ ਉਹ ਚੰਗੇ ਹੁੰਦੇ ਆ। ਜਿੰਨੀ ਕੋਈ ਹੁਣ ਸਾਂਭ ਲੂਗਾ ਓਨੇ ਤੁਹਾਨੂੰ ਦੁੱਧ ਦੇ ਜੂਗੀ। ਜੇ ਚਾਰ ਪੈਸੇ ਵੇਚਣੇ ਲੈ ਵੇਚਣ ਵਾਸਤੇ ਵੀ ਲੈਣੇ ਹੋਣ ਤਾਂ ਵੀ ਖੁੱਲੇ ਪੈਸੇ ਪਾ ਜੂਗੀ। ਚੰਗੀ ਆ, ਰੰਗ ਪ੍ਰਿੰਟ ਵਾਲੀ ਆ, ਵਜਨ ਵਜੂਦ ਵਾਲੀ ਆ, ਵੇਲ ਵੀ ਚੰਗੀ ਆ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ। ਇਹਦੀ ਡਿਮਾਂਡ ਕੀ ਰਹਿ?
ਬਰਾੜ ਸਾਹਿਬ ਡਿਮਾਂਡ ਇਹਦੀ ਕੀ ਹੈ? ਇਹ ਤਾਂ ਸਲਾਹ ਕਰਦੇ ਸੀ ਕੋਈ ਬੰਦਾ ਨਾ ਕੋਈ ਹੋਵੇ ਸਾਂਭਣ ਵਾਲਾ, ਜੇ ਕੋਈ ਵਿਚਾਰ ਭਰਾ ਸਲਾਹ ਕਰਦੇ ਵੀ ਜ਼ਮੀਨ ਠੇਕੇ ਤੇ ਲਈਏ, ਉਹ ਹੁਣ ਵਿਚਾਰ ਕੈਂਸਲ ਕਰ ਦੇਵੇ ਆਪਦੀ।
ਹਾਂਜੀ ਹਾਂਜੀ ਹਾਂ, ਇਹਦੇ
ਉਹਨਾਂ ਵਾਸਤੇ ਸਭ ਤੋਂ ਵਧੀਆ ਤੋਹਫਾ ਗਿਫਟ ਆਪਣੇ ਕੋਲ ਇਹ ਆ ਚੁੱਕਿਆ। ਅੱਧ ਕਮਾਈ ਕਿਸੇ ਕੰਮ 'ਚ ਵੀ ਹੈ ਨਹੀਂ ਗੀ।
ਦੋ ਮਹੀਨੇ ਸਾਂਭ ਲਓ ਤੇ ਪੈਸੇ ਡਬਲ ਕਰ ਦੇਣ।
ਹਾਂ, ਡਬਲ ਕਰ ਦਿਓ ਵੀ ਜੀ। ਕੋਈ ਇਹੋ ਜਿਹੀ ਬੈਂਕ ਨਹੀਂ ਬਣੀ ਕਿ ਜਿਹੜੀ ਦੁੱਗਣੇ ਪੈਸੇ ਕਰਦੀ ਹੋਵੇ।
ਹਾਂ, ਇਹ ਕਰੂਗੇ।
ਪੰਜਾਬ 'ਚ ਬੈਂਕ ਹੈ ਨਹੀਂ, ਇੱਕ ਇਹ ਬੈਂਕ ਆ ਆਪਣੇ ਕੋਲੇ ਜਿਹੜੀਆਂ ਦੁੱਗਣੇ ਪੈਸੇ ਦੋ ਮਹੀਨੇ 'ਚ ਕਰ ਦਿੰਦੇ।
ਹਾਂ, ਦੋ ਮਹੀਨੇ ਚ ਕਰ ਜਾਣਗੀਆਂ। ਇਹਦੀ ਅੱਜ ਦੀ ਡਿਮਾਂਡ ਜੀ?
ਠੀਕ ਆ ਬੰਦੇ, ਇਹਦਾ ਮੁੱਲ ਇਕਤਾਲੀ ਹਜ਼ਾਰ ਦਾ ਦੇ ਦਾਂਗੇ।
ਇਕਤਾਲੀ ਇਕਤਾਲੀ ਹਜ਼ਾਰ।
ਹਾਂਜੀ।
ਵਹਿੜ ਚੰਗੀ ਆ, ਜਿੱਦੇ ਤਿਆਰ ਹੋ ਗਈ ਤੁਹਾਨੂੰ ਵੀ ਪਤਾ ਵੀਰੇ ਕਿਹੜੇ ਭਾਅ ਵਿਕਣੀ ਆ ਜੀ। ਚੰਗੀ ਆ, ਥਣਾਂ ਦੀ ਡੰਨ ਹੋਊਗੀ ਜੀ। ਅੱਗੇ ਨਗ ਆ ਗਿਆ ਵੀਰੇ ਆਪਣਾ ਚਾਰ ਨੰਬਰ, ਸੂਆ ਕਿੰਨਵਾਂ ਸੂਈ ਆ ਜੀ?
ਬਰਾੜ ਸਾਹਿਬ ਤੀਜੇ ਸੂਏ ਸੂਈ ਵੀ ਆ, ਵੱਛੀ ਮਗਰ ਹੈ ਜੀ, ਬਹੁਤ ਚੰਗੀ ਇਹ।
ਬੱਚੀ ਪੂਰੀ ਟੌਪ ਦੀ ਆ ਜੀ।
ਵੱਛੀ ਦਾ ਕੋਈ ਅੰਤ ਨਹੀਂਗਾ।
ਪਿੰਕ ਨੋਜ਼ ਵਾਲੀ ਵੇਲ ਬਹੁਤ ਆ, ਚੰਗੇ ਸੀਮਨ ਦੀ ਹੋਊ, ਹਾਲਾਂਕਿ ਰਿਕਾਰਡ ਕੋਈ ਨਹੀਂਗਾ, ਪਰ ਹੋਊ ਚੰਗੇ ਸੀਮਨ ਦੀ।
ਹਾਂਜੀ, ਰਿਕਾਰਡ ਕੋਈ ਨਹੀਂ ਆਪਣੇ ਕੋਲੇ ਦਾ ਜੀ। ਹਾਂਜੀ।
ਠੀਕ ਹੈ, ਕਦੋਂ ਸੂਈ ਹੈ ਜੀ ਇਹ?
ਇਹਨੂੰ ਦਿਨ ਸੱਤਵਾਂ ਸੂਈ ਨੂੰ ਅੱਜ ਹੈਗੇ ਜੀ, ਲਗਭਗ ਵੀਹ ਕਿਲੋ ਦੁੱਧ ਹੋਊਗਾ ਕੋਲੇ ਨੈਟ ਦਾ, ਮਤਲਬ ਜਮਾ ਗਾਰੰਟੀ ਫੁੱਲ ਜੀ ਆਪਣੀ, ਜਮਾ ਡਨ ਹੈ, ਨਾ ਕੋਈ ਛਿੱਟਾ ਨਾ ਭੂਰ, ਕੋਈ ਵੀ ਸਮੱਸਿਆ ਨਹੀਂ, ਜਮਾ ਓਕੇ ਗਾਰੰਟੀ ਹੈ ਫੁੱਲ ਆਪਣੀ।
ਠੀਕ ਹੈ ਜੀ, ਜੋਕ ਕੇ ਦੇ ਦਾਂਗੇ ਜੀ। ਥਣਾਂ ਦੀ ਡੰਨ ਆ ਜੀ, ਜੇਰ ਦੀ ਵੀ ਗਾਰੰਟੀ। ਠੀਕ ਹੈ, ਤੋਰ ਦੀ ਵੀਰੇ।
ਹਾਂਜੀ।
ਸੂਆ ਤੀਜਾ ਸੂਈ ਹੈ ਜੀ, ਬੱਚਾ ਮਗਰ ਫੀਮੇਲ ਆ ਜੀ। ਨੈਟ ਵੀਹ ਕਿਲੋ ਦੁੱਧ ਆਪ ਤਾਂ ਜੋਕ ਕੇ ਲੈ ਜੇ ਕੋਈ ਵੀ ਵੀਰ, ਦੋ ਟਾਈਮ, ਚਾਰ ਟਾਈਮ, ਛੇ ਟਾਈਮ ਚਵਾਈ ਕਰ ਸਕਦਾ ਜੀ। ਕੱਦ ਕਾਠ ਵੀ ਚੰਗਾ ਆ ਜਾਂਦਾ, ਵਜਨ ਵੀ ਚੰਗਾ, ਸੋਹਣਾ ਮੋਟਾ ਥਣ ਲੱਗਿਆ ਵਾ, ਕੱਲਾ ਕੱਲਾ ਨਿਖੜਵਾ, ਥੋੜਾ ਜਿਹਾ ਬਚਾ ਕੇ ਤਿਲਕਣਾ ਜੀ ਇੱਥੇ। ਬਾਕੀ ਦੁੱਧ ਵੀ ਕਰਮ ਵਾਲੀ ਦਾ ਸੰਘਣਾ ਹੋਊਗਾ, ਫੈਟ ਚੰਗੀ ਆਊਗੀ। ਮੋੜ ਲਿਆਈ ਵੀਰੇ, ਵਜਨ ਵੀ ਚੰਗਾ ਜੀ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦਾ ਮੁੱਲ ਪਝੱਤਰ ਹਜ਼ਾਰ ਰੁਪਏ ਜੀ।
ਠੀਕ ਹੈ ਜੀ, ਹੋ ਜੂ ਮਾਨਤਾਨ।
ਹਾਂਜੀ, ਮੌਕੇ ਤੇ ਕਰ ਦਿਆਂਗੇ ਜੀ।
ਠੀਕ ਹੈ ਜੀ, ਇਹਦਾ ਮੁੱਲ ਪਝੱਤਰ ਹਜ਼ਾਰ ਰੁਪਈਆ, ਵਿੱਚੋਂ ਮਾਣ ਤਾਣ ਹੋ ਜਾਊਗਾ ਜੀ। ਚੰਗੀ ਹੈ ਵੈੜ। ਬਾਕੀ ਜਿਹਨੂੰ ਵੀ ਕੋਈ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਤਾਂ
ਦਸ ਜੇ ਇਕੱਠੇ ਪਸ਼ੂ ਬੰਦਾ ਲਊ ਨਾ, ਉਹਨੂੰ ਮੌਕੇ ਤੇ ਵੱਧ ਮਾਨਤਾਨ ਕਰ ਦਿਆਂਗੇ। ਇਹ ਤਿੰਨੇ ਪਸ਼ੂ ਗੱਭਣ ਚੈੱਕ ਪਾਸ ਆ।
ਇਕੱਠਿਆਂ 'ਚ, ਠੀਕ ਆ, ਠੀਕ ਹੈ,
ਹੁਣ ਕੋਈ ਬੰਦਾ ਜ਼ਮੀਨ ਠੇਕੇ ਤੇ ਭਾਲਦਾ ਪੰਜ ਚਾਰ ਕਿੱਲੇ, ਉਹ ਸਕੀਮ ਅੱਜ ਹੀ ਕੈਂਸਲ ਕਰ ਦੇਵੇ।
ਹਾਂਜੀ, ਸਹੀ ਗੱਲ ਹੈ ਜੀ, ਸਹੀ ਗੱਲ ਹੈ ਜੀ,
ਉਹਦੇ ਲਈ ਸਭ ਤੋਂ ਵਧੀਆ ਤੋਹਫੇ ਅੱਜ ਗਿਫਟ ਆ ਗਏ ਇਹ, ਤੇ ਉਹਨੂੰ ਪ੍ਰਾਪਤੀ ਵੀ ਹੈਗੀ ਕੰਮ ਦੇ ਵਿੱਚ, ਕੁਛ ਕਮਾਊਗਾ ਦੋ ਪੈਸੇ।
ਇਹ ਤਾਂ ਗੱਲ ਹੈਗੀ ਹੈ ਵੀਰੇ। ਬਾਕੀ ਚੰਗੀਆਂ ਚੀਜ਼ਾਂ ਜੀ, ਜਿਹਨੂੰ ਨਗ ਕੋਈ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਧੰਨਵਾਦ।
ਧੰਨਵਾਦ ਜੀ।